ਆਉਂਦਾ ਹੈ। ਤੇ ਯਾਦ ਰੱਖਣਾ, ਗੁਣਾਂ ਨੂੰ ਗਾਉਣ ਲੱਗਿਆਂ ਕੋਈ ਇਹ ਨਹੀਂ। ਸਤਿਗੁਰੂ ਮਹਾਰਾਜ ਆਖਣ ਲੱਗੇ, ਜੇ ਵੇਲਾ ਵਕਤ ਵਿਚਾਰੀਐ ਤਾਂ ਕਿਤ ਵੇਲਾ ਭਗਤ ਹੋਏ। ਜੇ ਤੂੰ ਵੇਲੇ ਵਕਤ ਦੀ ਵਿਚਾਰ ਕਰੇ, ਦੱਸ ਭਗਤੀ ਦਾ ਹੋਰ ਵੇਲਾ ਕਿਹੜਾ ਹੈ? ਭਗਤੀ ਕਿਹੜੇ ਟਾਈਮ ਕਰੇਗਾ? ਫਿਰ ਗੁਰਬਾਣੀ ਨੂੰ ਪੜ੍ਹ ਕੇ ਗੁਰਬਾਣੀ ਦੇ ਕੋਲੋਂ ਜਵਾਬ ਲਈਏ, ਕਿਸੇ ਬੰਦੇ ਦੇ ਕੋਲੋਂ ਨਹੀਂ। ਆ ਕੱਲ੍ਹ ਮੈਂ ਇੱਕ ਵੀਡੀਓ ਦੇਖ ਰਿਹਾ ਸੀ, ਪਤਾ ਨਹੀਂ ਇਹ ਬਾਬਿਆਂ ਦੇ ਚੇਲੇ, ਇਹ ਸਾਧਾਂ ਦੇ ਚੇਲੇ ਲੋਕਾਂ ਨੂੰ, ਆਮ ਭੋਲੀ ਭਾਲੀ ਸੰਗਤ ਨੂੰ ਕਿਉਂ ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਤੋੜ ਰਹੇ ਨੇ। ਕਹਿੰਦਾ ਮੈਂ ਇਹ ਗੱਲ ਨਾਲ ਸਹਿਮਤ ਨਹੀਂ। ਤੂੰ ਨਾ ਸਹਿਮਤ ਹੋਏ, ਤੂੰ ਕੀ ਲੱਗਦਾ? ਅਸੀਂ ਤਾਂ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਕੋਲੋਂ ਪੁੱਛਾਂਗੇ। ਕਹਿੰਦਾ ਬੀਬੀਆਂ ਕੰਮ ਕਰਦੀਆਂ ਨੇ, ਨਾਲ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਨੇ, ਇਹ ਨਿਰਾਦਰੀ ਕਰ ਰਹੇ ਨੇ ਬਾਣੀ ਦੀ। ਤੁਰਦੇ ਫਿਰਦੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਾ ਪਾਠ ਕਰ ਰਹੇ ਨੇ, ਇਹ ਨਿਰਾਦਰੀ ਹੋ ਰਹੀ ਹੈ ਬਾਣੀ ਦੀ। ਮੈਂ ਇਸ ਗੱਲ ਨਾਲ ਸਹਿਮਤ ਨਹੀਂ। ਤੂੰ ਨਾ ਸਹਿਮਤ ਹੋ, ਤੇਰੇ ਆਪਣੇ ਵਿਚਾਰ ਹੋ ਸਕਦੇ ਨੇ। ਗੁਰੂ ਗ੍ਰੰਥ ਸਾਹਿਬ ਦੀ ਮਹਾਰਾਜ ਦੀ ਬਾਣੀ ਨੂੰ ਪੜ੍ਹ ਕੇ ਦੇਖੀਏ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਅੰਦਰ ਪੰਦਰਾਂ ਭਗਤ ਨੇ। ਤੇ ਭਗਤ ਤ੍ਰਿਲੋਚਨ ਜੀ ਕਹਿੰਦੇ, ਭਗਤ ਨਾਮਦੇਵ ਜੀ, ਸਾਡੀ ਆਪਸੀ ਸਾਂਝ ਬੜੀ ਹੈ, ਸਾਡਾ ਭਰਾਵਾਂ ਵਾਲਾ ਪਿਆਰ ਹੈ। ਤੁਸੀਂ ਮੈਨੂੰ ਦੱਸ ਸਕਦੇ ਹੋ ਰੱਬ ਦੇ ਨਾਮ ਨੂੰ ਲਿਆ ਕਿੱਦਾਂ ਜਾਂਦਾ ਹੈ? ਮੈਂ ਤਾਂ ਕੰਮਕਾਰ ਵੀ ਕਰਦਾ, ਤੇ ਕੰਮਕਾਰ ਕਰਦੇ ਹੋਏ ਰੱਬ ਨੂੰ ਮੈਂ ਕਿੱਦਾਂ ਯਾਦ ਕਰਾਂ? ਤੇ ਭਗਤ ਨਾਮਦੇਵ ਜੀ ਕਹਿਣਗੇ, ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸੰਭਾਲ। ਤੂੰ ਰੱਬ ਦਾ ਨਾਮ ਤੇ ਮੁਖ ਦੇ ਨਾਲ ਲੈਣਾ, ਕਿਹੜਾ ਹੱਥਾਂ ਦੇ ਨਾਲ ਲੈਣਾ? ਨਾਮਾ ਕਹੇ ਤਿਲੋਚਨਾ ਮੁਖ ਤੇ ਰਾਮ ਸੰਭਾਲ, ਹੱਥ ਪਾਉ ਕਰ ਕਾਮ ਸਭ ਚੀਤ ਨਿਰੰਜਨ ਨਾਲ। ਹੱਥਾਂ ਪੈਰਾਂ ਦੇ ਨਾਲ ਤੂੰ ਕੰਮ ਕਰ, ਹੱਥਾਂ ਪੈਰਾਂ ਦੇ ਨਾਲ ਕੰਮ ਕਰਦਾ ਹੋਇਆ ਆਪਣਾ ਚਿੱਤ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਲਾ ਕੇ ਰੱਖ। ਜਿਹੜੇ ਪਹਿਲਾਂ ਗੁਰਸਿੱਖ ਹੁੰਦੇ ਸਨ ਨਾ ਗੁਰੂ ਸਾਹਿਬ ਦੇ ਨਾਲ ਵੀ, ਉਹਨਾਂ ਨੂੰ ਬਾਣੀ ਕੰਠ ਹੁੰਦੀ ਸੀ। ਬਾਣੀ ਕੰਠ ਕਰੀਏ, ਜੇ ਸਫ਼ਰ ਦੇ ਦੌਰਾਨ ਕਿਤੇ ਨਿਤਨੇਮ ਰਹਿ ਵੀ ਜਾਏ, ਗੁਟਕਾ ਸਾਹਿਬ ਨਾ ਹੋਵੇ, ਤਾਂ ਅਸੀਂ ਆਪਣੇ ਕੰਠ ਕੰਠ ਬਾਣੀ ਵਿੱਚੋਂ ਅਸੀਂ ਆਪਣਾ ਨਿਤਨੇਮ ਕਰੀਏ। ਸਾਨੂੰ ਜਪਜੀ ਸਾਹਿਬ ਅੱਜ ਯਾਦ ਨਹੀਂ ਰਿਹਾ। ਉਹ ਲੋਕ ਨੇ ਜਿਹੜੇ ਕਹਿੰਦੇ ਕਿ ਸਾਡੇ ਕੋਲ ਪਾਠ ਕਰਾ ਲਿਓ ਜੀ ਤੁਸੀਂ, ਤੁਹਾਨੂੰ ਕਰਨ ਦੀ ਕੋਈ ਲੋੜ ਨਹੀਂ ਹੈ, ਤੁਸੀਂ ਗਲਤ ਕਰੋਗੇ, ਤੁਸੀਂ ਇਸ ਤਰ੍ਹਾਂ ਬਾਣੀ ਦੀ ਨਿਰਾਦਰੀ ਕਰ ਰਹੇ ਹੋ। ਯਾਦ ਰੱਖਿਓ, ਵੱਡੇ ਪ੍ਰਚਾਰਕ ਵੱਲੋਂ ਸਟੇਟਮੈਂਟ ਆਈ ਸੀ ਆਹ ਵਾਲੀ, ਉਦੋਂ ਕੋਈ ਨਹੀਂ ਸੀ ਬੋਲਿਆ ਕਿ ਚਮਕੌਰ ਸਾਹਿਬ ਦੀ ਗੜ੍ਹੀ ਵਿੱਚ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਕਹਿੰਦਾ ਤਾੜੀ ਮਾਰ ਕੇ ਚਲੇ ਗਏ, ਤੇ ਬਗਾਨੇ ਪੁੱਤ ਕਿਹੜਾ ਕਹਿੰਦਾ ਲੰਘਣ ਦਿੰਦੇ ਸੀ। ਉਹ ਵੱਡੇ ਪ੍ਰਚਾਰਕ ਦੀ ਸਟੇਟਮੈਂਟ ਸੀ। ਫਿਰ ਬਾਅਦ ਸਫਾਈ ਦਿੱਤੀ ਉਹਨੇ ਇਸ ਗੱਲ ਦੀ ਕਿ ਮੈਂ ਇਸ ਗੱਲ ਨੂੰ ਕਿਹਾ ਕਿ ਵਜ਼ੀਰ ਖਾਨ ਦੀਆਂ ਫੌਜਾਂ ਨੇ, ਔਰੰਗਜ਼ੇਬ ਬਾਦਸ਼ਾਹ ਦੀਆਂ ਫੌਜਾਂ ਨੇ, ਉਹ ਵੀ ਅੱਗੋਂ ਮੁਕਾਬਲਾ ਕਰਨਗੀਆਂ ਗੁਰੂ ਗੋਬਿੰਦ ਸਿੰਘ ਦਾ। ਤਾਂ ਅਸੀਂ ਤੇ ਇਹ ਗੱਲ ਨੂੰ ਪਹਿਲਾਂ ਕਹਿੰਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਮਹਾਰਾਜ ਉਹਨਾਂ ਦੇ ਨਾਲ ਦੋ ਦੋ ਹੱਥ ਕਰਕੇ ਗਏ ਨੇ ਉੱਥੇ।
ਕੱਲਾ ਤਾੜੀ ਮਾਰ ਕੇ ਨਹੀਂ ਲੰਘੇ, ਲਲਕਾਰ ਕੇ ਗਏ ਨੇ। ਤੁਹਾਨੂੰ ਮਾਂ ਗੁਜਰੀ ਦਾ ਚੰਨ, ਮਾਂ ਗੁਜਰੀ ਦਾ ਪੁੱਤ ਤੁਹਾਨੂੰ ਤਾੜੀ ਮਾਰ ਕੇ ਲਲਕਾਰ ਕੇ ਲੰਘਦਾ ਹੈ। ਹੱਥ 'ਚ ਸ਼ਮਸ਼ੀਰ ਹੈ ਜੋ ਬਿਨਾਂ ਮਿਆਨ ਤੋਂ ਹੈ। ਤੇ ਮਹਾਰਾਜ ਦਾ ਕਈਆਂ ਦੇ ਨਾਲ ਮੁਕਾਬਲਾ ਵੀ ਹੋਇਆ ਤੇ ਮਹਾਰਾਜ ਲਲਕਾਰ ਕੇ ਚਮਕੌਰ ਦੀ ਗੜ੍ਹੀ 'ਚ ਮਾਛੀਵਾੜੇ ਦੇ ਜੰਗਲ 'ਚ ਨਿਕਲੇ ਨੇ। ਇਸੇ ਤਰ੍ਹਾਂ ਜਦੋਂ ਅਨੰਦਪੁਰ ਦੇ ਕਿਲ੍ਹੇ ਨੂੰ ਛੱਡੇ, ਸਰਸਾ ਦੇ ਕੰਢੇ ਦੇ ਉੱਤੇ ਆਏ ਨੇ। ਸਿੱਖਾਂ ਨੂੰ ਬਾਣੀ ਕੰਠ ਹੈ, ਆਸਾ ਦੀ ਵਾਰ ਉਦੋਂ ਨਿਤਨੇਮ ਦਾ ਇੱਕ ਹਿੱਸਾ ਹੈ। ਤੇ ਜਿਹੜਾ ਉਹ ਕੱਲ੍ਹ ਕਹਿ ਰਿਹਾ ਸੀ ਕਿ ਮੈਂ ਨਹੀਂ ਸਹਿਮਤ ਇਸ ਗੱਲ ਨਾਲ ਕਿ ਹੱਥਾਂ ਪੈਰਾਂ ਨਾਲ ਕੰਮ ਕਰੀ ਜਾਓ, ਉਹਦੇ ਨਾਲ ਬਾਣੀ ਪੜ੍ਹੀ ਜਾਓ, ਇਹ ਬਾਣੀ ਦੀ ਨਿਰਾਦਰੀ ਹੈ। ਸਿੱਖਾਂ ਨੂੰ ਬਾਣੀ ਕੰਠ ਹੈ, ਮਹਾਰਾਜ ਦੇ ਤੱਕ ਸੁਨੇਹਾ ਪਹੁੰਚਦਾ, ਪਾਤਸ਼ਾਹ ਆਸਾ ਦੀ ਵਾਰ ਦਾ ਵੇਲਾ ਹੋਇਆ। ਤੇ ਮਹਾਰਾਜ ਸਿੱਖਾਂ ਨੂੰ ਹੁਕਮ ਕਰਦੇ, ਕਹਿੰਦੇ ਅੱਜ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਆਸਾ ਦੀ ਵਾਰ ਦਾ ਕੀਰਤਨ ਹੋਏਗਾ। ਹੋਇਆ ਅੰਮ੍ਰਿਤ ਵੇਲਾ ਤੇ ਪਹੁ ਫੁੱਟੀ, ਇੱਧਰ ਸਿੱਖਾਂ ਦੇ ਸੁੱਖਾਂ ਦੀ ਤਾਰ ਟੁੱਟੀ, ਕੰਡੇ ਕੰਡੇ ਸਰਸਾ ਤੇ ਖੜਕਣ ਤਲਵਾਰ ਲੱਗੀ, ਉਦਣ ਘੋੜਿਆਂ ਤੇ ਆਸਾ ਦੀ ਵਾਰ ਲੱਗੀ। ਗੁਰਸਿੱਖ ਉਦਣ ਹੱਥ ਦੇ ਨਾਲ ਤਲਵਾਰ ਨੂੰ ਚਲਾ ਰਹੇ ਸਨ, ਹੱਥਾਂ ਦੇ ਨਾਲ ਯੁੱਧ ਕਰ ਰਹੇ ਸਨ, ਇੱਕ ਹੱਥ ਦੇ ਨਾਲ ਘੋੜਿਆਂ ਦੀਆਂ ਲਗਾਮਾਂ ਆਪਣੇ ਹੱਥਾਂ ਵਿੱਚ ਸਨ। ਤੇ ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਵੱਲੋਂ ਸਜਾਇਆ ਹੋਇਆ ਖਾਲਸਾ ਜਿਹੜਾ ਹੈ, ਉਦਣ ਘੋੜਿਆਂ ਦੀਆਂ ਕਾਠੀਆਂ ਦੇ ਉੱਤੇ ਬੈਠ ਕੇ ਉੱਚੀ ਉੱਚੀ ਆਵਾਜ਼ ਵਿੱਚ ਆਸਾ ਦੀ ਵਾਰ ਦਾ ਕੀਰਤਨ ਕਰ ਰਿਹਾ, ਗਾ ਰਹੇ ਨੇ ਆਸਾ ਦੀ ਵਾਰ ਨੂੰ। ਮੈਂ ਇਸ ਗੱਲ ਨਾਲ ਸਹਿਮਤ ਨਹੀਂ, ਤੂੰ ਨਾ ਸਹਿਮਤ ਹੋ। ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਤੇ ਸਹਿਮਤ ਹੈ ਨਾ। ਮਹਾਰਾਜ ਤੈਨੂੰ ਇਸ ਗੱਲ ਨੂੰ ਕਹਿੰਦੇ ਆ ਨਾ, ਗੋਬਿੰਦ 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 ਸੰਗ ਨਾਮ ਦਿਓ ਮਨ ਲੀਨਾ, ਆਠ ਦਾਮ ਕੋ ਸੀਪਰੋ ਹੋਇਓ ਲਖੀਨਾ, ਬੁਨਨਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁਲਾ ਜੋ ਲਾਹਰਾ ਭਇਓ ਗੁਣੀ ਗਹੀਰਾ। ਤੇ ਮਹਾਰਾਜ ਨੇ ਪੂਰੀ ਇਹ ਸਾਰੀ ਇਹ ਨਾਮਾਵਲੀ ਤਿਆਰ ਕਰਕੇ ਉਹਨਾਂ ਭਗਤਾਂ ਦਾ ਜ਼ਿਕਰ ਕਰਕੇ ਤੇ ਪਾਤਸ਼ਾਹ ਕਹਿਣ ਲੱਗੇ, ਤੁਸੀਂ ਕਹਿੰਦੇ ਹੋ ਭਗਤ ਧੰਨਾ ਜਿਹੜਾ ਸੀ ਵਿਹਲਾ ਰਹਿੰਦਾ ਸੀ ਕਿ ਉਹਦੇ ਖੇਤਾਂ ਨੂੰ ਆ ਕੇ ਰੱਬ ਹੀ ਆ ਕੇ ਪਾਣੀ ਲਾ ਕੇ ਚਲਿਆ ਗਿਆ। ਭਗਤ ਜੇ ਧੰਨੇ ਨੇ ਇਸ ਗੱਲ ਨੂੰ ਦੇਖਿਆ ਕਿ ਭਗਤ ਕਬੀਰ ਸਾਹਿਬ ਮਹਾਰਾਜ ਵਰਗੇ ਮਹਾਂਪੁਰਸ਼ ਮਹਾਨ ਯੋਧੇ, ਜਿਨ੍ਹਾਂ ਨੇ ਬਾਣੀ ਵੀ ਨਾਲ ਪੜ੍ਹੀ ਹੈ, ਨਾਲ ਕੀਰਤਨ ਵੀ ਨਾਲ ਕੀਤਾ ਹੈ, ਖੱਡੀ ਵੀ ਬੁਣਨ ਦਾ ਕੰਮ ਕੀਤਾ ਹੈ। ਭਗਤ ਰਵਿਦਾਸ ਢਵਾਉਂਤਾ ਢੋਰ ਨੀ ਤਿਨ ਤਿਆਗੀ ਮਾਇਆ, ਮਰੇ ਪਸ਼ੂਆਂ ਦਾ ਚੰਮ ਵੀ ਢੋਇਆ ਹੈ, ਨਾਲ ਕਿਰਤ ਵੀ ਕੀਤੀ ਹੈ ਤੇ ਨਾਲ ਕੀਰਤੀ ਵੀ ਕੀਤੀ ਹੈ। ਤੇ ਭਗਤ ਧੰਨਾ ਜੀ ਕਹਿਣ ਲੱਗੇ, ਮੈਂ ਕਿਉਂ ਪਿੱਛੇ ਰਹਿ ਜਾਵਾਂ ਫਿਰ? ਜੇ ਰੱਬ ਦੇ ਨਾਂ ਨੂੰ ਲੈਣਾ, ਮੈਂ ਵਿਹਲੇ ਰਹਿ ਕੇ ਨਹੀਂ ਕਹਿ ਸਕਦਾ ਰੱਬਾ ਮੇਰੇ ਖੇਤਾਂ ਨੂੰ ਪਾਣੀ ਤੂੰ ਲਾ, ਤੇ ਜਦੋਂ ਫਿਲਮਾਂ ਬਣ ਕੇ ਸਾਡੇ ਸਾਹਮਣੇ ਆ ਗਈਆਂ। ਭਗਤ ਧੰਨੇ ਨੇ ਮੰਜਾ ਡਾਹਿਆ ਤੇ ਰੁੱਖ ਥੱਲੇ ਜਾ ਕੇ ਲੰਮੇ ਪੈ ਗਿਆ ਤੇ ਠਾਕੁਰ ਨੇ ਆਪੇ ਆ ਕੇ ਹਲ ਵਾਹ ਦਿੱਤੇ, ਆਪੇ ਆ ਕੇ ਪਾਣੀ ਲਾ ਦਿੱਤਾ। ਸਾਡੇ ਭਗਤ, ਸਾਡੇ ਗੁਰੂ, ਸਾਡਾ ਪਰਮਾਤਮਾ ਵਿਹਲਾ ਹੈ ਹੀ ਨਹੀਂ।
ਸਾਡਾ ਤੇ ਬਾਬਾ ਨਾਨਕ ਆਪ ਕਰਤਾਰਪੁਰ ਦੀ ਧਰਤੀ ਦੇ ਉੱਤੇ ਖੇਤੀ ਕਰਦੇ ਨੇ। ਸਤਾਰਾਂ ਸਾਲ ਖੇਤੀ ਕੀਤੀ ਹੈ ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ, ਅਠਾਰਾਂ ਸਾਲ। ਸਤਾਰਾਂ ਸੌ ਇੱਕੀ ਦੇ ਵਿੱਚ ਪ੍ਰਚਾਰਕ ਦੌਰੇ ਮੁੱਕੇ ਨੇ, ਪੰਦਰਾਂ ਸੌ ਉਨਤਾਲੀ ਚ ਜਾ ਕੇ ਮਹਾਰਾਜ ਨੇ ਜੋਤੀ ਜੋਤ ਸਮਾਏ ਨੇ। ਜਿਹੜਾ ਪਹਿਲਾ ਨਗਰ ਬਣਾਇਆ ਸੀ, ਪਹਿਲਾ ਇਹ ਸੈਂਟਰ ਬਣਾਇਆ ਸੀ ਕਰਤਾਰਪੁਰ ਦੀ ਧਰਤੀ ਉੱਤੇ, ਗੁਰੂ ਨਾਨਕ ਸਾਹਿਬ ਮਹਾਰਾਜ ਪਾਤਸ਼ਾਹ ਨੇ ਅਠਾਰਾਂ ਸਾਲ ਬਲਦਾਂ ਦੇ ਨਾਲ ਵਾਹੀ ਕੀਤੀ ਕਰਤਾਰਪੁਰ ਦੀ ਧਰਤੀ ਦੇ ਉੱਤੇ। ਸਾਡੇ ਗੁਰੂ ਨਹੀਂ ਵਿਹਲੇ, ਇਹ ਕਿਰਤ ਕਰਨ ਵਾਲੇ ਨੇ। ਕਿਰਤ ਕਰਦੇ ਕਰਦੇ ਪ੍ਰਮਾਤਮਾ ਦੀ ਕੀਰਤੀ ਨੂੰ ਗਾ ਰਹੇ ਨੇ। ਪਹਿਲੀਆਂ ਮਾਵਾਂ ਨੂੰ ਦੇਖਿਓ, ਕਿਤੇ ਆਟਾ ਗੁੰਨਿਆ ਕਰਨਾ, ਨਾਲ ਬਾਣੀ ਪੜ੍ਹਿਆ ਕਰਨੀ, ਘਰ ਦੇ ਕੰਮ ਕਰਿਆ ਕਰਨੇ, ਨਾਲ ਬਾਣੀ ਪੜ੍ਹਿਆ ਕਰਨੀ, ਉਹੀ ਬਾਣੀ ਦੀ ਮਿਠਾਸ ਬੱਚਿਆਂ ਵਿੱਚ ਜਾਇਆ ਕਰਨੀ। ਮਾਹੌਲ ਉਹੋ ਜਿਹਾ ਸਿਰਜ ਹੋਇਆ ਹੋਇਆ ਕਰਨਾ ਪਰਿਵਾਰ ਦੇ ਅੰਦਰ। ਹੁਣ ਓਪਨ ਕਿਚਨ ਹੋ ਗਏ, ਉੱਥੇ ਸੱਸ ਨੂੰਹ ਦੀ ਲੜਾਈ ਹੈ ਟੀਵੀ ਸੀਰੀਅਲ ਦੇ ਵਿੱਚ, ਉੱਥੇ ਚਲਾਕੀਆਂ, ਉੱਥੇ ਠੱਗੀਆਂ, ਸਭ ਕੁਝ ਆਟੇ 'ਚ ਗੁੰਨ ਕੇ ਬੱਚਿਆਂ ਨੂੰ ਅੱਗੇ ਉਹੀ ਪਰੋਸ ਦੇਣਾ ਤੇ ਬੱਚੇ ਵੀ ਫਿਰ ਉਹੀ ਚਲਾਕੀਆਂ ਕਰ ਰਹੇ ਨੇ ਅੱਗੋਂ। ਥੋੜ੍ਹਾ ਕੁ ਸਮਝਦਾਰ ਬਣੀਏ। ਪਾਤਸ਼ਾਹ ਕਹਿਣ ਲੱਗੇ, ਹਰ ਜਨ ਰਾਮ ਨਾਮ ਗੁਣ ਗਾਵੇ। ਉਹ ਪਰਮਾਤਮਾ ਨੂੰ ਗਾਉਣ ਵਾਲਾ ਜਨ ਜਿਹੜਾ ਹੈ, ਉਹ ਪਰਮਾਤਮਾ ਦੇ ਗੁਣਾਂ ਨੂੰ ਗਾਉਂਦਾ। ਜੇ ਕੋਈ ਨਿੰਦ ਕਰੇ ਹਰ ਜਨ ਕੀ, ਜੇ ਕੋਈ ਇਹੋ ਜਿਹਾ ਕੋਈ ਉੱਠਦਾ ਹੈ ਨਾ, ਇਸ ਤਰ੍ਹਾਂ ਬਾਣੀ ਨਹੀਂ ਪੜ੍ਹਨੀ ਚਾਹੀਦੀ ਜੀ। ਆਪਣਾ ਗੁਣ ਨਾ ਗਵਾਵੇ। ਉਹ ਕਹਿੰਦਾ ਮੈਂ ਆਪਣੇ ਗੁਣ ਨੂੰ ਨਹੀਂ ਗਵਾਉਂਦਾ, ਮੈਨੂੰ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੇ ਆਪਣੇ ਲੜ ਦੇ ਨਾਲ ਲਗਾਇਆ ਹੈ।